ਅੱਜ ਮੈਂ ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਹਰ ਜਗ੍ਹਾ ਦੇ ਉੱਤੇ ਦੁਸਹਿਰੇ ਦਾ ਤਿਉਹਾਰ ਹੈ, ਬੜਾ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਅੱਜ ਦਸੂਹਾ ਦੇ ਵਿਖੇ ਵੀ, ਕਰਤਾਰਪੁਰ ਵਿਖੇ ਵੀ, ਕਮਾਈ ਦੇਵੀ ਵੀ, ਔਰ ਹੁਣ ਮੈਨੂੰ ਇੱਥੇ ਤਲਵਾੜੇ ਆਉਣ ਦਾ ਜਿਹੜਾ ਮੌਕਾ ਮਿਲਿਆ, ਇੱਥੇ ਮੈਂ ਪੁਰਾਣਾ ਤਲਵਾੜਾ ਦੀ ਜਿਹੜੀ ਸ਼੍ਰੀ ਰਾਮਲੀਲਾ ਕਮੇਟੀ ਹੈ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤੇ ਸੀ ਔਰ ਬਹੁਤ ਵਧੀਆ ਜਿਹੜਾ ਲੋਕਾਂ ਨੂੰ ਜਿਹੜਾ ਦੁਸਹਿਰਾ ਦੇਖਣ ਨੂੰ ਇੱਥੇ ਮਿਲਿਆ।
ਇਹ ਦੋ ਲੱਖ ਰੁਪਏ ਅਨਾਉਂਸ ਵੀ ਕੀਤਾ ਤੁਸੀਂ ਅੱਜ।
ਹਾਂਜੀ, ਇਹ ਨਵਯੁਗ ਰਾਮਲੀਲਾ ਕਮੇਟੀ ਹੈ ਜਿਹੜੀ ਸਾਡੇ ਪੁਰਾਣਾ ਤਲਵਾੜਾ ਦੀ, ਇਹਨਾਂ ਨੂੰ ਦੋ ਲੱਖ ਰੁਪਈਆ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਰਜਿਸਟਰਡ ਸੁਸਾਇਟੀ ਨੂੰ ਦੇਣ ਦਾ ਜਿਹੜਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਔਰ ਬਹੁਤ ਜਲਦੀ ਉਹਨਾਂ ਨੂੰ ਜਿਹੜੇ ਫੰਡ ਆ ਉਹ ਦਿੱਤੇ ਜਾਣ।
ਤੇ ਨਵਯੁਗ ਜਿਹੜੀ ਤਲਵਾੜਾ ਦੀ ਆ, ਬਹੁਤ ਵਧੀਆ, ਬਹੁਤ ਉਪਰਾਲਾ ਕਰਦੀ ਹੈ, ਬਹੁਤ ਵਧੀਆ ਕੰਮ ਕਰਦੇ ਨੇ ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ। ਵਧਾਈ।
ਅੱਜ ਐਮਐਲਏ ਸਾਹਿਬ ਦੋ ਲੱਖ ਰੁਪਏ ਅਨਾਉਂਸ ਕਰਕੇ ਗਏ।
ਦੋ ਲੱਖ ਰੁਪਏ ਐਤਕਾਂ ਕੀਤਾ, ਪਹਿਲੇ ਵੀ ਢਾਈ ਲੱਖ ਦੇ ਚੁੱਕੇ ਆ।
ਅੱਛਾ,
ਪਿਛਲੇ ਦੋ ਸਾਲਾਂ ਦੇ ਵਿੱਚ ਇਸ ਰਾਮਲੀਲਾ ਕਲੱਬ ਕਲੱਬ ਨੂੰ।
ਅੱਜ ਨਵਯੁਵਕ ਰਾਮਲੀਲਾ ਕਮੇਟੀ ਵੱਲੋਂ ਤਰਵੰਜਵਾਂ ਦੁਸ਼ਹਿਰਾ ਮਨਾਇਆ ਗਿਆ ਔਰ ਇਹ ਬਹੁਤ ਵਧੀਆ ਸੁਚਾਰੂ ਢੰਗ ਨਾਲ ਦੁਸ਼ਹਿਰਾ ਮਨਾਇਆ ਗਿਆ ਔਰ ਇਹ ਰਾਮਲੀਲਾ ਸਭ ਤੋਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਟੌਪ ਤੇ ਇਸ ਵੇਲੇ ਰਾਮਲੀਲਾ ਚੱਲ ਰਹੀ ਹੈ। ਇਹਦੇ ਵਿੱਚ ਸਾਰੇ ਪਾਤਰ ਜਿਹੜੇ ਹੈਗੇ ਨੇ ਬਹੁਤ ਵਧੀਆ ਰੋਲ ਆਪਣਾ ਨਿਭਾਉਂਦੇ ਔਰ ਅੱਜ ਐਮਐਲਏ ਸਾਹਿਬ ਆਏ ਔਰ ਇੰਨੀ ਵਧੀਆ ਰੌਣਕ ਇੱਥੇ ਦੇਖੀ ਹੈ ਤੇ ਬਹੁਤ ਵਧੀਆ ਰਿਹਾ ਦੁਸ਼ਹਿਰਾ ਔਰ ਸਾਰੇ ਇਲਾਕਾ ਵਾਸੀ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਕਹਿੰਦੇ ਨੇ ਅੱਜ ਦੇ ਦਿਨ ਬੁਰਾਈ ਦਾ ਅੰਤ ਹੋਇਆ ਸੀਗਾ ਤੇ ਲੋਕਾਂ ਨੂੰ ਬਹੁਤ ਖੁਸ਼ੀ ਵੀ ਹੈਗੀ ਅੱਜ।
ਬਿਲਕੁਲ ਜੀ, ਇਹ ਇੱਕ ਸਾਡਾ ਹਿੰਦੂ ਧਾਰਮਿਕ ਦੇ ਮੁਤਾਬਿਕ ਜੇ ਸਾਡਾ ਪ੍ਰਤੀਕ ਹੈਗਾ ਇਹ ਸਾਡਾ ਦੁਸ਼ਹਿਰਾ ਔਰ ਇਹਦੇ ਵਿੱਚ ਬੁਰਾਈ ਦਾ ਅੰਤ ਤੇ
ਅੱਜ ਐਮਐਲਏ ਸਾਹਿਬ ਵੀ ਪਹੁੰਚੇ ਸੀ, ਹੋਰ ਬਾਕੀ ਸ਼ਖਸੀਅਤਾਂ ਪਹੁੰਚੀਆਂ ਸੀ।
ਹਾਂ, ਅੱਜ ਸਾਰੇ ਐਮਐਲਏ ਸਾਹਿਬ, ਸਾਡੇ ਸਾਰੀ ਟੀਮ, ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਪਹੁੰਚੀ ਸੀਗੀ ਔਰ ਸਾਰਿਆਂ ਦਾ ਬਹੁਤ ਮੁਬਾਰਕਾਂ, ਪ੍ਰਧਾਨ ਜੀ ਦਾ ਔਰ ਸਾਡੇ ਜਿਹੜੇ ਨਿਊਜ਼ ਚੈਨਲ ਦੇ ਜਿਹੜੇ ਹੈਗੇ ਆ ਆਪਣੇ।
ਸਾਡਾ ਦੁਸ਼ਹਿਰਾ ਹੈ, ਇਹ ਸਾਰਿਆਂ ਨਾਲੋਂ ਅਲੱਗ ਦੁਸ਼ਹਿਰਾ ਹੈ। ਸਾਡਾ ਇਹ ਤਰਵੰਜਵਾਂ ਦੁਸ਼ਹਿਰਾ ਹੈ। ਇਹਦੇ ਨਾਲ ਬਹੁਤ ਵੱਡੀਆਂ ਵੱਡੀਆਂ ਸਾਡੇ ਇਲਾਕੇ ਦੀਆਂ ਜਿਹੜਾ ਹਸਤੀਆਂ ਜੁੜੀਆਂ, ਬਹੁਤ ਸਿਆਣੇ ਸਿਆਣੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ। ਸਾਡਾ ਇਹ ਦੁਸ਼ਹਿਰਾ ਚਾਹੇ ਉਗਰਵਾਦ ਦਾ ਟਾਈਮ ਨਹੀਂ ਔਰ ਕਦੀ ਬੰਦ ਨਹੀਂ ਹੋਇਆ। ਜਿੰਨੇ ਵੀ ਸਾਡੇ ਕਲਾਕਾਰ ਹੈ, ਸਭ ਖੁਦ ਆਪ ਕਰਦੇ ਆ ਰੋਲ ਇਹਦੇ ਵਿੱਚ, ਕੋਈ ਅਸੀਂ ਬਾਹਰੋਂ ਨਹੀਂ, ਕੋਈ ਪੇਡ ਕੋਈ ਨਹੀਂ ਮੰਗਾਉਂਦੇ। ਇਸ ਤੁਸੀਂ ਦੇਖਿਆ ਹੋਣਾ ਸਾਡਾ ਦੁਸ਼ਹਿਰਾ, ਜਿੰਨੇ ਵੀ ਦੁਸ਼ਹਿਰੇ ਹੁੰਦੇ ਸਾਰਿਆਂ ਨਾਲੋਂ ਵਧੀਆ ਸਾਡਾ ਦੁਸ਼ਹਿਰਾ ਹੁੰਦਾ ਹੈ।
ਅੱਜ ਐਮਐਲਏ ਸਾਹਿਬ ਦੋ ਲੱਖ ਰੁਪਈਆ ਅਨਾਉਂਸ ਕਰਕੇ ਕਹਿੰਦੇ ਢਾਈ ਲੱਖ ਪਹਿਲੇ ਵੀ ਦਿੱਤਾ ਹੋਇਆ।
ਐਮਐਲਏ ਸਾਹਿਬ ਦਾ ਸਾਨੂੰ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਹਰ ਸਾਲ ਹਰ ਸਾਲ ਸਾਨੂੰ ਪੈਸੇ ਦਿੰਦੇ ਆ, ਇੱਕ ਲੱਖ ਪਿਛਲੀ ਵਾਰ, ਇਸ ਲੱਖ, ਹੁਣ ਅਗਲੀ ਵਾਰ ਆਉਣ ਵਾਲੇ ਸਮੇਂ ਦੋ ਲੱਖ ਦਾ ਵਾਅਦਾ ਕਰਕੇ ਗਏ ਆ। ਸਾਨੂੰ ਬਹੁਤ ਵੱਡਾ ਯੋਗਦਾਨ ਹੈ ਇਸ ਚੀਜ਼।
जी का तो प्रधान पवन जी ने सम्मान किया है।
कुंभकर्ण युद्ध में मारा जा चुका है, तो अब आगे रावण की सेना का युद्ध चल रहा है। देखिए महावीर जी कैसे उसको पछाड़ कर फेंक रहे हैं। यह जो बैरिकेडिंग की जाती है, ये इसलिए की जाती है कि आप इससे बाहर रहें। हार्दिक धन्यवाद करता हूं। ये आयोजक आपके।